Milk plant ਦੇ ਅੰਦਰ ਧਮਾਕਾ ਹੋਇਆ। ਦੇਰ ਰਾਤ ਸਟੀਮਰ ਪਲਾਂਟ ਦੇ ਵਿੱਚ ਜ਼ੋਰਦਾਰ ਬਲਾਸਟ ਹੋਇਆ ਹੈ। ਦੱਸਦੇ ਕਿ ਇੱਕ ਸ਼ਖਸ ਦੀ ਮੌਤ ਹੋ ਗਈ ਹੈ ਔਰ 6 ਵਿਅਕਤੀ ਇਸ ਦੇ ਵਿੱਚ ਝੁਲਸੇ ਨੇ। ਤਾਂ ਇਹ ਵੀ ਵੱਡੀ ਖਬਰ ਹੈ ਔਰ ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਮੈਨੇਜਰ ਹੈ, ਜਿਹੜਾ ਇੰਚਾਰਜ ਸੀਗਾ ਸਟੀਮਰ ਪਲਾਂਟ ਦਾ, ਤਾਂ ਉਸ ਨੂੰ ਸੱਦਿਆ ਗਿਆ ਸੀ। ਉਸ ਦੇ ਬਕਾਇਦਾ ਆਫ ਡਿਊਟੀ ਸੀ ਉਹ, ਯਾਨੀ ਕਿ ਉਸ ਦਿਨ ਉਸ ਦੀ ਛੁੱਟੀ ਸੀ, ਪਰ ਫਿਰ ਉਸ ਨੂੰ ਰਾਤ ਨੂੰ ਬੁਲਾਇਆ ਗਿਆ। 10-11 ਵਜੇ ਦੇ ਕਰੀਬ ਉਸ ਨੂੰ ਬੁਲਾਇਆ ਗਿਆ ਔਰ ਜਦੋਂ ਪਲਾਂਟ ਚੈੱਕ ਕਰਨ ਲੱਗਿਆ ਤਾਂ ਫਿਰ ਇੱਕਦਮ ਤੋਂ ਇਹ ਜ਼ੋਰਦਾਰ ਧਮਾਕਾ ਹੋਇਆ ਹੈ, ਜਿਸ ਦੇ ਚੱਲਦੇ ਉਸ ਦੀ ਮੌਤ ਹੋ ਗਈ ਹੈ, ਉਸ ਦੀ ਦਰਦਨਾਕ ਮੌਤ ਹੋ ਗਈ ਹੈ। ਔਰ ਹੁਣ ਉਸ ਦੀ ਪਤਨੀ ਵੀ ਦੱਸ ਰਹੇ ਨੇ ਕਿ ਇਸੇ ਹੀ ਪਲਾਂਟ ਦੇ ਵਿੱਚ ਕੰਮ ਕਰਦੀ, ਬਤੌਰ ਕੰਟਰੈਕਟ ਤੇ HR ਹੈ ਔਰ ਉਸ ਦੇ ਦੋ ਬੱਚੇ ਨੇ। ਤਾਂ ਪਰਿਵਾਰ ਔਰ ਸਾਥੀ ਇਨਸਾਫ ਦੀ ਮੰਗ ਕਰ ਰਹੇ ਨੇ। ਤਾਂ ਸਿੱਧਾ ਰੁਖ ਕਰਾਂਗੇ ਲੁਧਿਆਣਾ ਤੋਂ, ਰੋਹਿਤ ਗੌੜ ਮੇਰੇ ਸਹਿਯੋਗੀ ਇਸ ਵੇਲੇ ਲਾਈਵ ਮੌਜੂਦ ਨੇ। ਰੋਹਿਤ, ਧਮਾਕਾ ਵੱਡਾ ਹੋਇਆ ਔਰ ਜਿਸ ਦੀ ਗੂੰਜ ਉਸ ਪਰਿਵਾਰ ਤੱਕ ਪਹੁੰਚੀ ਹੈ ਜਿਨ੍ਹਾਂ ਦੇ ਜੀ ਦੀ ਮੌਤ ਹੋ ਗਈ ਹੈ। ਪਰਿਵਾਰ ਔਰ ਸਾਥੀ ਜਿਹੜੇ ਨੇ ਕਹਿ ਰਹੇ ਨੇ ਕਿ ਇਸ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਸ਼ੱਕ ਕਿਤੇ ਨਾ ਕਿਤੇ ਉਹਨਾਂ ਨੂੰ ਹੈ ਕਿ ਰਾਤ ਨੂੰ ਕਿਉਂ ਸੱਦਿਆ ਗਿਆ, ਆਫ ਡਿਊਟੀ ਤੇ ਕਿਉਂ ਸੱਦਿਆ ਗਿਆ ਜੋ ਮਰਨ ਵਾਲਾ ਸ਼ਖਸ ਹੈ। ਤਾਂ ਹੁਣ ਹੋਰ ਕੀ ਕੁਝ ਜਾਣਕਾਰੀ ਹੈ, ਕੀ ਕੁਝ ਦੱਸਿਆ ਜਾ ਰਿਹਾ ਹੈ?
ਗੁਰਜੋਤ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਕਿ ਜਿਸ ਜਗ੍ਹਾ ਤੇ ਬਲਾਸਟ ਹੋਇਆ ਵਾ ਔਰ ਉਸੇ ਜਗ੍ਹਾ ਦੀ ਤਸਵੀਰਾਂ ਤੁਹਾਨੂੰ ਮੈਂ ਦਿਖਾਣਾ ਪਾ ਰਿਹਾ ਮੈਂ। ਇਹ ਲਾਈਵ ਅਸੀਂ ਸਭ ਤੋਂ ਪਹਿਲਾਂ ਐਕਸਕਲੂਸਿਵ ਦਿਖਾ ਰਹੇ ਹਾਂ ਕਿ ਜਿਹੜਾ ਆਪਣਾ ਬੋਇਲਰ ਫਟਿਆ ਵਾ, ਉਹੀ ਬੋਇਲਰ ਹੈ। ਇਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਬਿਲਕੁਲ ਇੱਥੇ ਕਿਸ ਤਰੀਕੇ ਨਾਲ ਇੱਕ ਬਲਾਸਟ, ਵੱਡਾ ਬਲਾਸਟ, ਔਰ ਇਸੀ ਚੀਜ਼ ਦੇ ਇਸ ਦੇ ਵਿੱਚ ਸਟੀਮ ਇਕੱਠੀ ਕੀਤੀ ਜਾਂਦੀ ਹੈ ਔਰ ਇਸ ਤੋਂ ਬਾਅਦ ਇਹ ਸਟੀਮ ਦੇ ਜ਼ਰੀਏ ਹੀ ਜਿਹੜੀ ਹੈ ਸੁੱਕਾ ਦੁੱਧ ਤਿਆਰ ਕੀਤਾ ਜਾਂਦਾ ਵਾ। ਤੁਸੀਂ ਦੇਖ ਸਕਦੇ ਹੋ ਅੰਦਰਲੀਆਂ ਲਾਈਵ ਤਸਵੀਰਾਂ ਔਰ ਇਸ ਦੇ ਵਿੱਚ ਇਹ ਜਦੋਂ ਬਲਾਸਟ ਹੋਇਆ ਕਿੰਨਾ ਕੱਚ 'ਚ ਬਿਖਰਿਆ। ਇਹਦੇ ਅੰਦਰ ਇੱਕ ਕੈਬਿਨ ਬਣਿਆ ਹੋਇਆ ਸੀਗਾ, ਇਹ ਕੈਬਿਨ ਪੂਰਾ ਟੁੱਟ ਗਿਆ ਵਾ ਤੇ ਉਸ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਕਿ ਅੰਦਰ ਦੀਆਂ ਲਾਈਵ ਤਸਵੀਰਾਂ ਸਭ ਤੋਂ ਪਹਿਲਾਂ ਦਿਖਾ ਰਹੇ ਹਾਂ ਐਕਸਕਲੂਸਿਵ, ਤਾਂ ਕਿ ਪਤਾ ਲੱਗ ਸਕੇ ਕਿ ਬੇਸਿਕਲੀ ਇਹ ਕਾਰਨ ਕੀ ਰਿਹਾ ਵਾ ਔਰ ਇਸ ਦੇ ਪਿੱਛੇ ਬਲਾਸਟ ਹੋਣ ਦੇ ਪਿੱਛੇ ਕਿੰਨੇ ਲੋਕ ਇਸ ਲਈ ਇੱਥੇ ਮੌਜੂਦ ਸਨ। ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕ ਦੋ ਦਰਵਾਜ਼ੇ ਨੇ, ਇੱਕ ਯੂਨਿਟ ਇਸ ਸਾਈਡ ਹੈ ਜਿਹੜੇ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਪਾ ਰਹੇ ਹਾਂ ਔਰ ਦੂਸਰਾ ਯੂਨਿਟ ਇਸ ਦੀਵਾਰ ਤੋਂ ਬਾਅਦ ਇਸ ਜਗ੍ਹਾ ਤੇ ਹੈ। ਇਸ ਜਗ੍ਹਾ ਦੇ ਉੱਤੇ ਜਿਹੜੇ ਲੋਕ ਕੰਮ ਕਰ ਰਹੇ ਸੀ, ਗਨੀਮਤ ਇਹ ਰਹੀ ਹੈ ਕਿ ਉਹਨਾਂ ਦੀ ਜਾਨ ਬਿਲਕੁਲ ਬਚ ਗਈ ਹੈ, ਉਹਨਾਂ ਨੂੰ ਕੋਈ ਵੀ ਕੁਝ ਵੀ ਨਹੀਂ ਹੋਇਆ ਵਾ। ਪਰ ਜਿਹੜੇ ਕੁਨਾਲ ਜੈਨ ਸੀਗੇ, ਉਹ ਇਸ ਯੂਨਿਟ ਦੇ ਹੈੱਡ ਸਨ ਤੇ ਇਸੀ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਹੀ ਸਾਰਾ ਸਟੀਮ ਇਕੱਠੀ ਕੀਤੀ ਜਾਂਦੀ ਹੈ ਔਰ ਇਸ ਸਟੀਮ ਇਕੱਠੀ ਕਰਨ ਤੋਂ ਬਾਅਦ ਇਸ ਸਟੀਮ ਨੂੰ ਦੂਸਰੇ ਨਾਲ ਦੇ ਪਲਾਂਟ 'ਚ ਭੇਜੀ ਜਾਂਦੀ ਹੈ ਤੇ ਉਸ ਤੋਂ ਬਾਅਦ ਸੁੱਕਾ ਦੁੱਧ ਜਿਹੜਾ ਵਾ ਤਿਆਰ ਕੀਤਾ ਜਾਂਦਾ, ਕਿਉਂਕਿ ਸਰਦੀਆਂ ਦੇ ਦਿਨ ਹੁੰਦੇ ਆ, ਸਰਦੀਆਂ ਦੇ ਦਿਨ ਦੇ ਵਿੱਚ ਦੁੱਧ ਦੀ ਜਿਹੜੀ ਪ੍ਰੋਡਕਸ਼ਨ ਹੁੰਦੀ ਹੈ ਉਹ ਵੱਧ ਜਾਂਦੀ ਹੈ। ਤਾਂ ਉਸ ਲਈ ਜਿਹੜਾ ਵਾ ਵਿਸ਼ਵਕਰਮਾ ਡੇ ਵਾਲੇ ਦਿਨ ਇਸ ਯੂਨਿਟ ਨੂੰ ਚੈੱਕ ਕੀਤਾ ਜਾਂਦਾ ਵਾ, ਫਾਈਨਲਾਈਜ਼ ਕੀਤਾ ਜਾਂਦਾ ਵਾ ਤੇ ਵਿਸ਼ਵਕਰਮਾ ਤੋਂ ਅਗਲੇ ਦਿਨ ਜਿਸ ਨੂੰ ਕਿਹਾ ਜਾ ਸਕਦਾ ਕਿ ਅੱਜ ਦੇ ਦਿਨ ਸਵੇਰ ਤੋਂ ਇਹ ਯੂਨਿਟ ਚਾਲੂ ਕਰਨਾ ਸੀਗਾ, ਪਰ ਉਸ ਤੋਂ ਪਹਿਲਾਂ ਜਿਹੜੇ ਕੁਨਾਲ ਜੈਨ ਜਿਹੜੇ ਨੇ ਉਹ ਇਸ ਯੂਨਿਟ ਦੇ ਇੰਚਾਰਜ ਸੀਗੇ, ਉਹਨਾਂ ਨੂੰ ਪਹਿਲਾਂ ਬੁਲਾਇਆ ਗਿਆ, ਉਹਨਾਂ ਦੇ ਘਰੋਂ ਉਹਨਾਂ ਨੂੰ ਬੁਲਾਇਆ ਗਿਆ ਕਿ ਇਸ ਯੂਨਿਟ ਨੂੰ ਜਿਹੜਾ ਵਾ ਤੁਸੀਂ ਚੈੱਕ ਕਰੋ, ਅਸੀਂ ਅੱਜ ਰਾਤ ਤੋਂ ਹੀ ਇਸ ਨੂੰ ਚੈੱਕ ਚਾਲੂ ਕਰਾਂਗੇ। ਪਰ ਇਸ ਚੀਜ਼ ਨੂੰ ਲੈ ਕੇ ਉਹਨਾਂ ਨੇ ਮਨਾ ਵੀ ਕੀਤਾ ਕਿ ਇਸ ਚੀਜ਼ ਨੂੰ ਮੈਂ ਚੈੱਕ ਕੀਤਾ ਹੋਇਆ ਵਾ, ਪਰ ਆਪਾਂ ਇਸ ਨੂੰ ਫਾਈਨਲਾਈਜ਼ ਜਿਹੜਾ ਚੈੱਕ ਹੈ ਉਹ ਸਵੇਰੇ ਦਿਨ ਦੇ ਟਾਈਮ ਕਰਾਂਗੇ, ਉਸ ਦੇ ਨਾਲ ਸਾਰੀ ਚੀਜ਼ਾਂ ਕਲੀਅਰ ਹੋ ਜਾਣਗੀਆਂ। ਪਰ ਜਿਹੜੇ ਇੱਥੇ ਦੇ ਇੰਚਾਰਜ ਸੀਗੇ ਜਾਂ ਜੀਐਮ ਸੀਗੇ ਜਾਂ ਜੋ ਵੀ ਇਹਨਾਂ ਦੇ ਅਧਿਕਾਰੀ ਸੀਗੇ, ਉਹਨਾਂ ਨੇ ਕਿਸੇ ਵੀ ਤਰੀਕੇ ਦੀ ਕੁਝ ਵੀ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ। ਉਹਨਾਂ ਨੇ ਕਿਹਾ ਕਿ ਨਹੀਂ, ਇਸ ਯੂਨਿਟ ਨੂੰ ਅਸੀਂ ਕੱਲ ਰਾਤ ਤੋਂ ਹੀ, ਦੇਰ ਰਾਤ ਤੋਂ ਹੀ ਇਸ ਨੂੰ ਚਾਲੂ ਕਰਾਂਗੇ, ਤਾਂ ਇਸ ਕਰਕੇ ਤੁਸੀਂ ਆ ਕੇ ਇਸ ਨੂੰ ਚੈੱਕ ਕਰੋ। ਤੇ ਪਰ ਉਹ ਜਦੋਂ ਇੱਥੇ ਪਹੁੰਚਦੇ ਨੇ, ਆਪਣੇ ਉਹਨਾਂ ਦੇ 4 ਤੋਂ 5 6 ਜਿਹੜੇ ਮੁਲਾਜ਼ਮ ਹੋਰ ਹੁੰਦੇ ਨੇ ਉਹਨਾਂ ਦੇ ਨਾਲ ਇੱਥੇ ਉਹ ਹੁੰਦੇ ਨੇ ਤੇ ਉਹਨਾਂ ਦੇ ਹੁੰਦੇ ਹੀ ਇਹ ਇੱਕਦਮ ਜਦੋਂ ਸਟੀਮ ਇਕੱਠੀ ਕੀਤੀ ਜਾਂਦੀ ਹੈ ਤੇ ਉਹ ਇੱਕਦਮ ਬਲਾਸਟ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਦਾ ਇੱਕ ਹਿੱਸਾ ਜਿਹੜਾ ਵਾ ਬਲਾਸਟ ਦਾ, ਦੂਜਾ ਹਿੱਸਾ ਆ ਪਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਇਹ ਢੱਕਣ ਹੈ ਜਿਹੜਾ ਕਿ ਇੱਕਦਮ ਬਲਾਸਟ ਹੋਇਆ ਵਾ, ਇੱਕਦਮ ਗਿਰਿਆ ਔਰ ਇਸ ਤੋਂ ਬਾਅਦ ਇਸ ਢੱਕਣ ਦੀ ਚਪੇਟ ਦੇ ਵਿੱਚ ਹੀ ਕਿਤੇ ਨਾ ਕਿਤੇ ਕਹਿ ਸਕਦੇ ਹਾਂ, ਕਿਉਂਕਿ ਇਸ ਜਗ੍ਹਾ ਦੇ ਉੱਤੇ ਖੂਨ ਵੀ ਹੈਗਾ ਵਾ, ਇਸ ਜਗ੍ਹਾ ਦੇ ਉੱਤੇ ਖੂਨ ਵੀ ਹੈਗਾ ਵਾ, ਤੇ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਵਾ ਕਿ ਜਿਹੜਾ ਇੰਚਾਰਜ ਸੀਗੇ ਉਹ ਦਰਅਸਲ ਇਸ ਯੂਨਿਟ ਦੇ ਇਸ ਢੱਕਣ ਦੇ ਆਸੇ-ਪਾਸੇ ਸੀਗੇ, ਇਸ ਢੱਕਣ ਦੇ ਬਿਲਕੁਲ ਅੱਗੇ ਸੀਗੇ ਉਹ। ਤੇ ਅੱਗੇ ਹੋਣ ਦੇ ਕਰਕੇ ਜਿੱਦਾਂ ਹੀ ਸਟੀਮ ਜ਼ਿਆਦਾ ਇਕੱਠੀ ਹੋਈ ਤਾਂ ਉਸ ਤੋਂ ਬਾਅਦ ਉਹ ਸਟੀਮ ਬਲਾਸਟ ਹੁੰਦਾ ਵਾ, ਉਸ ਦਾ ਧੱਕਾ ਵੱਜਦਾ ਵਾ ਤੇ ਉਹ ਇੱਥੇ ਆ ਕੇ ਗਿਰਦਾ ਵਾ ਤੇ ਇਸ ਦੇ ਨੀਚੇ ਹੀ ਕਿਤੇ ਨਾ ਕਿਤੇ ਸ਼ਾਇਦ I think ਜਿੱਥੇ ਤੱਕ ਅੰਦਾਜ਼ਾ ਲਗਾਇਆ ਜਾ ਸਕਦਾ ਵਾ ਕਿ ਉਹ ਦਬ ਕੇ ਹੀ ਉਹਨਾਂ ਦੀ, ਕਿਉਂਕਿ ਇਸ ਤਰੀਕੇ ਨਾਲ ਜਿਸ ਤਰੀਕੇ ਨਾਲ ਬਲਾਸਟ ਹੋਇਆ ਹੋਊਗਾ, ਧੱਕਾ ਲੱਗਿਆ ਹੋਊਗਾ, ਤਾਂ ਉਸ ਤੋਂ ਬਾਅਦ ਹੀ ਉਹਨਾਂ ਦੀ ਮੌਤ ਹੋਈ ਹੋਊਗੀ। ਤੇ ਉਸ ਤੋਂ ਬਾਅਦ ਜਿਹੜੇ ਅੰਦਰ ਹੋਰ ਤੁਸੀਂ ਦੇਖ ਸਕਦੇ ਹੋ ਕਿ ਇਸ ਦੀ ਜਿਹੜਾ ਸ਼ੈੱਡ ਹੈਗਾ ਵਾ ਉਹ ਬਿਲਕੁਲ ਵੀ ਉਸ ਨੂੰ ਕੁਝ ਖਾਸ ਨੁਕਸਾਨ ਨਹੀਂ ਪਹੁੰਚਿਆ, ਪਰ ਜਿਹੜਾ ਸਟੀਮਰ ਹੈਗਾ ਵਾ, ਸਟੀਮਰ ਦੇ ਜਿਹੜਾ ਬਲਾਸਟ ਹੁੰਦਾ ਵਾ, ਸਟੀਮਰ ਦਾ ਅਗਲਾ ਹਿੱਸਾ ਜਦੋਂ ਗਿਰਦਾ ਵਾ, ਲੱਗਦਾ ਵਾ, ਕਿਉਂਕਿ ਆਹ ਦੇਖੋ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਇਹ ਇੱਕ ਲੋਕ ਸਿਸਟਮ ਹੁੰਦਾ ਵਾ, ਜਿਹੜਾ ਇਸ ਦਾ ਢੱਕਣ ਹੁੰਦਾ ਵਾ, ਇਸ ਲੋਕ ਦੇ ਨਾਲ ਇਹ ਲੋਕ ਹਰ 1 ਫੁੱਟ ਦੇ ਉੱਤੇ ਲੱਗਿਆ ਹੋਇਆ ਵਾ ਔਰ ਇੱਦਾਂ ਦੇ ਇੱਥੇ ਲੋਕ ਲਗਭਗ 20 ਤੋਂ 24 ਲੋਕ ਲੱਗੇ ਹੋਏ ਨੇ ਇੱਦਾਂ ਦੇ ਇਸ ਪੂਰੇ ਬੋਇਲਰ ਦੇ ਵਿੱਚ। ਤੇ 20 ਤੋਂ 24 ਲੋਕ ਲੱਗਣ ਤੋਂ ਬਾਅਦ ਹੀ ਇਸ ਦੇ ਵਿੱਚ ਜਿਹੜੀ ਹੈ ਸਟੀਮ ਇਕੱਠੀ ਕੀਤੀ ਜਾਂਦੀ ਹੈ। ਔਰ ਇਸ ਸਟੀਮ ਦਾ ਦੂਸਰਾ ਹਿੱਸਾ ਤੁਹਾਨੂੰ ਮੈਂ ਦਿਖਾਉਣਾ ਚਾਹੂੰਗਾ ਕਿ ਪਿੱਛੋਂ ਪਿੱਛੋਂ ਦੂਸਰੇ ਪਾਸਿਓਂ ਤੁਹਾਨੂੰ ਮੈਂ ਦਿਖਾਣਾ ਚਾਹੂੰਗਾ ਕਿ ਇਸ ਜਗ੍ਹਾ ਤੋਂ ਜਿਹੜੀ ਹੈ ਸਟੀਮ ਹੁੰਦੀ ਹੋਈ ਇਸ ਦੂਸਰੇ ਪਲਾਂਟ ਦੇ ਵਿੱਚ ਪਹੁੰਚਦੀ ਹੈ ਤੇ ਇਸ ਦੇ ਨਾਲ ਦੂਸਰਾ ਯੂਨਿਟ, ਦੂਸਰਾ ਬੋਇਲਰ ਜਿਹੜਾ ਵਾ, ਉਹ ਵੀ ਤੁਹਾਨੂੰ ਮੈਂ ਦਿਖਾ ਦੇਣਾ ਚਾਹੁੰਦਾ ਮੈਂ, ਕਿਉਂਕਿ ਇਸ ਬੋਇਲਰ ਤੋਂ ਬਾਅਦ ਇਸ ਦੂਸਰੇ ਬੋਇਲਰ ਦੇ ਵਿੱਚ ਸਟੀਮ ਆਉਂਦੀ ਹੈ ਔਰ ਇਸ ਤੋਂ ਬਾਅਦ ਇਸ ਬੋਇਲਰ ਤੋਂ ਹੁੰਦੀ ਹੋਈ ਨਾਲ ਦੇ ਯੂਨਿਟ ਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਸੀਗਾ ਪਿੱਛੇ ਪਹਿਲਾਂ, ਥੋੜੀ ਦੇਰ ਪਹਿਲਾਂ, ਕਿ ਨਾਲ ਦੇ ਯੂਨਿਟ ਦੇ ਵਿੱਚ ਜਿਹੜੀ ਹੈ ਉਹ ਚਲੀ ਜਾਂਦੀ ਹੈ ਸਟੀਮ ਤੇ ਉਸ ਤੋਂ ਬਾਅਦ ਉਸ ਦਾ ਪ੍ਰੋਸੈਸ ਜਿਹੜਾ ਵਾ ਉਹ ਸ਼ੁਰੂ ਹੁੰਦਾ ਵਾ ਸੁਕਾਉਣ ਦਾ। ਇਸ ਜਗ੍ਹਾ ਦੇ ਉੱਤੇ, ਇਸ ਨਾਲ ਦੇ ਯੂਨਿਟ ਦੇ ਅੰਦਰ ਇਸ ਜਗ੍ਹਾ ਦੇ ਉੱਤੇ ਆ ਜਾਂਦੀ ਹੈ ਤੇ ਇਸ ਜਗ੍ਹਾ ਤੇ ਆਹ ਇੱਕ ਹੋਰ ਭੱਠੀ ਜਿਹੜੀ ਹੈ ਉਹ ਲੱਗੀ ਹੋਈ ਹੈ। ਇੱਥੋਂ ਹੀ ਜਿਹੜੀ ਅੱਗ ਹੈ ਜਿਹੜੀ ਉਸ ਨੂੰ ਦੁੱਧ ਨੂੰ ਸੁਕਾਉਣ ਦਾ ਕੰਮ ਕਰਨਾ ਸ਼ੁਰੂ ਕੀਤਾ ਜਾਂਦਾ ਵਾ। ਤੇ ਅਸੀਂ ਇਸ ਤੋਂ ਅੱਗੇ ਜਾਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਤੋਂ ਅੱਗੇ ਜਾ ਕੇ ਹੀ ਸਾਰਾ ਚੀਜ਼ ਟੈਕਨੀਕਲੀ ਮੈਂ ਤੁਹਾਨੂੰ ਸਮਝਾ ਪਾਉਂਗਾ ਕਿ ਕਿਸ ਤਰੀਕੇ ਨਾਲ ਸੁੱਕਾ ਦੁੱਧ ਤਿਆਰ ਕੀਤਾ ਜਾਂਦਾ ਵਾ। ਤੁਸੀਂ ਦੇਖ ਸਕਦੇ ਹੋ, ਇਸ ਤੋਂ ਬਾਅਦ ਇਦਾਂ ਦੇ ਹੋਰ ਪਲਾਂਟ ਜਿਹੜੇ ਹੈਗੇ ਨੇ, ਆਹ ਦੇਖ ਸਕਦੇ ਹੋ ਤੁਸੀਂ ਕਿ ਇਹ ਸੁੱਕਾ ਦੁੱਧ ਤਿਆਰ ਕਰਨ ਦੇ ਜਿਹੜੇ ਪਲਾਂਟ ਹੈਗੇ ਨੇ। ਇਹਨਾਂ ਟੈਂਕਰਾਂ ਦੇ ਵਿੱਚ ਹੀ ਕਿਤੇ ਨਾ ਕਿਤੇ ਜਿਹੜੀ ਦੁੱਧ ਦੀ ਮਾਤਰਾ ਰੱਖੀ ਜਾਂਦੀ ਹੈ, ਕਿਉਂਕਿ ਇੱਥੇ ਅਸੀਂ ਜਦੋਂ ਪਹੁੰਚ ਹੁਣ ਖੜੇ ਹਾਂ ਤਾਂ ਸਾਨੂੰ ਦੁੱਧ ਦੀ ਇੱਥੇ ਸਮੈਲ ਵੀ ਆ ਰਹੀ ਹੈ। ਤੇ ਉਸ ਤੋਂ ਬਾਅਦ ਇਹਨਾਂ ਕੈਮੀਕਲਸ ਬੇਸਡ ਸ਼ਾਇਦ ਮੇਰੇ ਖਿਆਲ ਨਾਲ ਡਰਮ ਪਏ ਹੋਏ ਨੇ ਇੱਥੇ, ਤੇ ਇਹਨਾਂ ਡਰਮਾਂ ਦੇ ਨਾਲ, ਇਹਨਾਂ ਕੈਮੀਕਲਾਂ ਦੇ ਨਾਲ ਹੀ ਇਸ ਪੂਰੇ ਪ੍ਰੋਜੈਕਟ ਨੂੰ ਕਿਤੇ ਨਾ ਕਿਤੇ ਜਿਹੜਾ ਤਿਆਰ ਕੀਤਾ ਜਾਂਦਾ ਵਾ ਤੇ ਸੁੱਕੇ ਦੁੱਧ ਦੀ ਜਿਹੜੀ ਸਪਲਾਈ ਜਿਹੜੀ ਲੋਕੀ ਪੀਂਦੇ ਨੇ, ਉਹ ਇਸੀ ਜਗ੍ਹਾ ਤੋਂ ਹੀ ਤਿਆਰ ਕੀਤਾ ਜਾਂਦਾ ਵਾ। ਤਾਂ ਪਰ ਇਹ ਕੱਲ ਦੇਰ ਰਾਤ ਹਾਦਸਾ ਵਾਪਰਦਾ ਵਾ ਤੇ ਇਹ ਯੂਨਿਟ ਜਿਹੜਾ ਅੱਜ ਤੋਂ ਸ਼ੁਰੂ ਹੋਣਾ ਸੀਗਾ, ਇਹ ਯੂਨਿਟ ਇਸ ਵੇਲੇ ਬੰਦ ਪਿਆ ਵਾ।
ਬਿਲਕੁਲ ਰੋਹਿਤ, ਤੁਸੀਂ ਪੂਰਾ ਵਿਸਥਾਰ ਦੇ ਨਾਲ ਦੱਸ ਰਹੇ ਹੋ, ਬਹੁਤ ਬਿਹਤਰ ਹੈ ਕਿ ਕਿਵੇਂ ਇਹ ਸਾਰਾ ਕੁਝ ਕੰਮ ਕਰਦਾ ਹੈ ਸਟੀਮਰ। ਪਰ ਇਸ ਦੀ ਵਜ੍ਹਾ ਹੁਣ ਤੱਕ ਤੁਹਾਨੂੰ ਕੀ ਪਤਾ ਲੱਗੀ ਹੈ ਕਿ ਕਿਵੇਂ ਇਹ ਇੱਕਦਮ ਤੋਂ ਕੀ ਟੈਕਨੀਕਲ ਕੋਈ ਇਸ ਦੇ ਵਿੱਚ ਖਰਾਬੀ ਆਈ ਜਿਸ ਦੀ ਵਜ੍ਹਾ ਦੇ ਨਾਲ ਇਹ ਬਲਾਸਟ ਹੋ ਗਿਆ? ਜਿਹੜੇ ਵੇਰਕਾ ਪਲਾਂਟ ਦੇ ਜਿਹੜੇ ਅਸੀਂ ਕਹਿ ਸਕਦੇ ਮੋਤਬਰ ਲੋਕ ਨੇ, ਅਧਿਕਾਰੀ ਨੇ ਜਾਂ ਕੋਈ ਵੀ ਹੋਏ ਜੋ ਕਿ ਜ਼ਿੰਮੇਵਾਰੀ ਦੇ ਨਾਲ ਕੋਈ ਜਵਾਬ ਦੇ ਸਕੇ ਕਿ ਆਖਿਰਕਾਰ ਕਿਵੇਂ ਇਹ ਹਾਦਸਾ ਵਾਪਰਿਆ, ਕਿਉਂਕਿ ਇਹ ਮਾਮੂਲੀ ਗੱਲ ਨਹੀਂ ਹੈ ਕਿ ਇੱਕ ਸ਼ਖਸ ਦੀ ਜਾਨ ਚਲੀ ਗਈ, 6 ਹੋਰ ਇੱਥੇ ਗੰਭੀਰ ਜ਼ਖਮੀ ਪਏ ਨੇ। ਔਰ ਕੀ ਪੁਲਿਸ ਵੀ ਇੱਥੇ ਪਹੁੰਚ ਗਈ ਹੈ? ਕੋਈ ਜਾਣਕਾਰੀ ਉਹਨਾਂ ਦੇ ਵੱਲੋਂ ਆ ਕੇ ਦੇਖਿਆ ਗਿਆ ਹੋਇਆ ਮੌਕਾ? ਰੋਹਿਤ।
ਬਿਲਕੁਲ ਬਿਲਕੁਲ ਗੁਰਜੋਤ, ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਦੇਰ ਰਾਤ ਵੀ ਪੁਲਿਸ ਇਸ ਮੌਕੇ ਤੇ ਪਹੁੰਚੀ ਸੀਗੀ, ਪਰ ਉਹਨਾਂ ਨੇ ਅਫਰਾ ਤਫਰੀ 'ਚ ਸਿਰਫ ਇੱਕ ਮਾਮਲਾ ਦਰਜ ਕਰਕੇ ਖਾਨਾ ਪੂਰਤੀ ਕੀਤੀ। ਪਰ ਹੁਣ ਕਿਹਾ ਜਾ ਰਿਹਾ ਹੈ ਕਿ ਪੁਲਿਸ ਪੱਖੋਂ ਵੀ ਇੱਕ ਇਨਵੈਸਟੀਗੇਸ਼ਨ ਟੀਮ ਤਿਆਰ ਕੀਤੀ ਜਾ ਰਹੀ ਹੈ ਔਰ verka milk plant ਵੱਲੋਂ ਵੀ ਇੱਕ ਇਨਵੈਸਟੀਗੇਸ਼ਨ ਟੀਮ ਤਿਆਰ ਕੀਤੀ ਜਾ ਰਹੀ ਹੈ ਕਿ ਇਸ ਹਾਦਸੇ ਦਾ ਜਿਹੜਾ ਕਾਰਨ ਹੈ, ਮੁੱਖ ਕਾਰਨ ਕੀ ਹੈਗਾ ਵਾ, ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਪਰ ਗੱਲ ਇੱਕ ਚੀਜ਼ ਹੋਰ ਨਿਕਲ ਕੇ ਸਾਹਮਣੇ ਆਉਂਦੀ ਹੈ ਗੁਰਜੋਤ, ਕਿ ਇਸ ਪਲਾਂਟ ਦਾ ਜਿਹੜਾ ਇੰਚਾਰਜ ਸੀਗੇ ਉਹ ਕੁਨਾਲ ਜੈਨ ਖੁਦ ਸੀਗੇ। ਉਹਨਾਂ ਨੇ ਉਹ ਕੱਲ ਬੀਤੇ ਦਿਨ ਉਹ ਪਹਿਲਾਂ ਸਵੇਰੇ ਆਉਂਦੇ ਨੇ, ਇਸ ਯੂਨਿਟ ਨੂੰ ਚੈੱਕ ਕਰਦੇ ਨੇ ਤੇ ਚੈੱਕ ਕਰਨ ਤੋਂ ਬਾਅਦ ਉਹਨਾਂ ਨੂੰ ਦੇਰ ਰਾਤ ਫਿਰ ਦੁਬਾਰਾ ਬੁਲਾਇਆ ਜਾਂਦਾ ਵਾ। ਉਹਨਾਂ ਨੂੰ ਬੁਲਾਉਣ ਤੋਂ ਬਾਅਦ ਉਹਨਾਂ ਨੂੰ ਯੂਨਿਟ ਚੈੱਕ ਕਰਨ ਵਾਸਤੇ ਕਿਹਾ ਜਾਂਦਾ ਵਾ ਔਰ ਚੈਕਿੰਗ ਦੇ ਦੌਰਾਨ ਹੀ ਇਹ ਜਿਹੜਾ ਵਾ ਹਾਦਸਾ ਵਾਪਰ ਜਾਂਦਾ ਵਾ ਔਰ ਇਸ ਦੇ ਵਿੱਚ ਜਿਹੜੀ ਸਟੀਮ ਇਕੱਠੀ ਕੀਤੀ ਜਾਂਦੀ ਹੈ, ਉਸ ਸਟੀਮ ਦੇ ਵਿੱਚ ਜਿਹੜਾ ਇੱਕ ਬਲਾਸਟ ਹੁੰਦਾ ਵਾ ਤੇ ਉਸ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ। ਉਹਨਾਂ ਦੇ ਜਿਹੜੇ 6 ਸਾਥੀ ਜਿਹੜੇ ਸੀਗੇ ਉਹ ਜ਼ਖਮੀ ਹੋ ਜਾਂਦੇ ਨੇ। ਉਹਨਾਂ ਨੂੰ ਲੁਧਿਆਣਾ ਦੇ ਡੀਐਮਸੀ ਹਸਪੀਟਲ ਦੇ ਵਿੱਚ ਜਿਹੜਾ ਵਾ ਇਲਾਜ ਦੇ ਵਾਸਤੇ ਭਰਤੀ ਕਰਾਇਆ ਗਿਆ ਵਾ। ਪਰ ਹਾਲ ਦੀ ਫਿਲਹਾਲ ਜੇਕਰ ਅਸੀਂ ਟੈਕਨੀਕਲੀ ਤੌਰ ਦੇ ਉੱਤੇ ਗੱਲ ਕਰੀਏ ਤਾਂ ਇਸ ਯੂਨਿਟ ਦੇ ਜਿਹੜੀ ਚੈਕਿੰਗ ਹੈ ਉਹ ਖੁਦ ਕੁਨਾਲ ਜੈਨ ਕਰ ਰਹੇ ਸੀਗੇ ਤੇ ਇਸ ਕਰਕੇ ਕਿਤੇ ਨਾ ਕਿਤੇ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਇਹ ਇੱਕ ਹਾਦਸਾ ਹੀ ਹੈ, ਇਸ ਨੂੰ ਅਸੀਂ ਸੋਚੀ ਸਮਝੀ ਕੋਈ ਸਾਜ਼ਿਸ਼ ਨਹੀਂ ਕਹਿ ਸਕਦੇ। ਪਰ ਹਾਂ, ਇਸ ਦੇ ਵਿੱਚ ਇੱਕ ਚੀਜ਼ ਜ਼ਰੂਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜੇ ਅਗਰ ਜਿਹੜੇ verka milk plant ਦੇ ਅਧਿਕਾਰੀ ਹੈਗੇ ਨੇ ਉਹ ਕੱਲ ਦੇ ਦਿਨ, ਕੱਲ ਰਾਤ ਦੇਰ ਰਾਤ ਉਹਨਾਂ ਨੂੰ ਬੁਲਾ ਕੇ ਚੈਕਿੰਗ ਨਾ ਕਰਵਾਉਂਦੇ, ਉਸ ਦੀ ਜਗ੍ਹਾ ਅੱਜ ਦਿਨ ਦੇ ਟਾਈਮ ਉਸ ਦੀ ਚੈਕਿੰਗ ਕਰਵਾਈ ਜਾਂਦੀ ਤਾਂ ਸ਼ਾਇਦ ਇਹ ਹਾਦਸਾ ਨਹੀਂ ਵਾਪਰਦਾ, ਕਿਉਂਕਿ ਦਿਨ ਦੇ ਸਮੇਂ ਇੱਕ ਰੋਸ਼ਨੀ ਹੁੰਦੀ ਹੈ, ਇੱਕ ਲਾਈਟਾਂ ਦੀ ਰੋਸ਼ਨੀ, ਇੱਕ ਸੂਰਜ ਦੀ ਰੋਸ਼ਨੀ ਆਪਣੇ ਆਪ ਦੇ ਵਿੱਚ ਇੱਕ ਬੜਾ ਫਰਕ ਪਾਉਂਦੀ ਹੈ ਤੇ ਇਸ ਕਰਕੇ ਕਾਫੀ ਚੀਜ਼ਾਂ।
ਠੀਕ ਹੈ।